ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਕਹਾਣੀ ਲੈ ਕੇ ਆਈ ਹਾਂ ਸੱਗੀ ਫੁੱਲ। ਇਹ ਕਹਾਣੀ ਪ੍ਰੋਫੈਸਰ ਗੁਰਦਿਆਲ ਸਿੰਘ ਦੀ ਲਿਖੀ ਹੋਈ ਹੈ ਤੇ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਜਦੋਂ ਈਸ਼ਰ ਦੀ ਭੈਣ ਮੁੰਡੇ ਦੇ ਵਿਆਹ ਦੀ ਭੇਲੀ ਦੇ ਕੇ ਗਈ ਸੀ, ਮੁੰਨੋ ਨੇ ਉਦੋਂ ਦਾ ਹੀ ਰੈਸਾ ਪਾਇਆ ਹੋਇਆ ਸੀ। ਆਥਣ ਔਗਣ ਉਹੀ ਗੱਲ ਛੇੜੀ ਰੱਖਦੀ, ਪਰ ਈਸ਼ਰ ਅਜੇ ਤਾਈਂ ਆਪਣੀ ਅੜੀ ਫੜੀ ਬੈਠਾ ਸੀ। ਉਹ ਗਰੀਬੀ ਦਾਵੇ ਵਾਲਾ ਕੰਮ ਕਰਕੇ ਡੰਗ ਸਾਰਨਾ ਚਾਹੁੰਦਾ ਸੀ, ਪਰ ਮੁੰਨੋ ਕਹਿੰਦੀ ਸੀ ਕਿ ਜਾਣਾ ਤਾਂ ਗੱਜ ਵੱਜ ਕੇ ਜਾਣਾ, ਨਹੀਂ ਤਾਂ ਸ਼ਰੀਕਾਂ ਤੋਂ ਨੱਕ ਵਢਾਉਣ ਨਾਲੋਂ ਚੁੱਪ ਹੀ ਚੰਗੀ। ਆਥਣੇ ਜਦੋਂ ਈਸ਼ਰ ਹਲ ਛੱਡ ਕੇ ਆਇਆ ਤਾਂ ਮੁੰਨੋ ਨੇ ਫੇਰ ਰੇੜਕਾ ਪਾ ਲਿਆ। ਅੱਜ ਬਚਨੀ ਦੀ ਬੇਬੇ ਆਈ ਸੀ, ਉਸ ਈਸ਼ਰ ਕੋਲ ਗੱਲ ਛੇੜੀ। ਉਹ ਜਿਹੜੀਆਂ ਗੱਲਾਂ ਦੱਸ ਕੇ ਗਈ, ਮੇਰਾ ਤਾਂ ਸੁਣ ਕੇ ਕਾਲਜਾ ਮੱਚ ਗਿਆ। ਕਹਿੰਦੀ, ਤੇਰੀ ਜਠਾਣੀ ਸਾਰੇ ਪਿੰਡ ਵਿੱਚ ਗੁੱਡਾ ਬੰਨ੍ਹੀ ਫਿਰਦੀ ਐ। ਕਹਿੰਦੀ ਐ, ਅੱਡ ਹੋਣ ਵੇਲੇ ਤਾਂ ਦੋਵੇਂ ਤੀਵੀਂ ਮਾਲਕ ਦੁੰਬ ਚੁੱਕੀ ਫਿਰਦੇ ਸਨ, ਜਾਇਦਾਦ ਜੋ ਵੰਡਣੀ ਸੀ। ਪਤਾ ਤਾਂ ਹੁਣ ਲੱਗੂ ਜਦੋਂ ਬਰਾਬਰ ਝੁੱਗਾ ਲਟਾਉਣਾ ਪਿਆ। ਵੇਖੂੰ ਨਾ ਹੁਣ ਕਿਹੜੇ ਦਗੇ ਕਰਾ ਕੇ ਲੈ ਜਾਂਦੇ ਆ। ਮੈਂ ਵੀ ਪਾਲੇ ਦੀ ਧੀ ਨਹੀਂ, ਜੇ ਸੱਗੇ ਰੱਤਿਆਂ 'ਚ ਇਹਨਾਂ ਦਾ ਸੂੰਢਕਾ ਨੀਵਾਂ ਨਾ ਕੀਤਾ ਤਾਂ ਸਾਡੀ ਛੱਪਰੀ ਤੇ ਭਾਵੇਂ ਕੱਖ ਨਾ ਰਹੇ। ਪਰ ਈਸ਼ਰ ਨੇ ਉਹਦੀ ਗੱਲ ਦਾ ਕੋਈ ਮੋੜ ਨਾ ਦਿੱਤਾ। ਕੁਝ ਤਾਂ ਸਾਰੇ ਦਿਨ ਦੇ ਥਕੇਵੇਂ ਨਾਲ ਉਹਦੇ ਹੱਡ ਚਸਕੀ ਜਾਂਦੇ ਸਨ, ਉੱਤੋਂ ਕੌੜੀਆਂ ਕਸੈਲੀਆਂ ਸੁਣ ਕੇ ਚਿੱਤ ਹੋਰ ਭੈੜਾ ਪੈ ਗਿਆ। ਇਹ ਤਾਂ ਹੂਲਾ ਫੱਕਣਾ ਈ ਪਊ। ਮੁੰਨੋ ਨੇ ਗੱਲ ਉਸੇ ਪਾਸੇ ਮੋੜ ਲਈ। ਜੇ ਮਾੜਾ ਮੋਟਾ ਵੀ ਹੱਥ ਘੁੱਟ ਲਿਆ ਤਾਂ ਇਸ ਕਲਮੂਹੀ ਨੇ ਸਾਰੀ ਉਮਰ ਮੈਨੂੰ ਨੇਣ ਕੇ ਮਾਰ ਦੇਣਾ। ਮੁੰਨੋ ਕਿੰਨਾ ਚਿਰ ਬੋਲਦੀ ਰਹੀ, ਈਸ਼ਰ ਚੁੱਪ ਕੀਤਾ ਸੁਣਦਾ ਰਿਹਾ। ਉਹ ਸੋਚੀਂ ਪੈ ਗਿਆ, ਸਿਰ ਫੜੀ ਖੁਰਲੀ ਉੱਤੇ ਬੈਠਾ ਰਿਹਾ। ਮੁੰਨੋ ਤੋਂ ਘਰ ਦੀ ਹਾਲਤ ਗੁੱਝੀ ਨਹੀਂ ਸੀ। ਭਰਾ ਨਾਲੋਂ ਅੱਡ ਹੋਣ ਵੇਲੇ ਈਸ਼ਰ ਦੇ ਵਿਆਹ ਲਈ ਲਏ ਕਰਜ਼ੇ ਉੱਤੇ ਉਹਦਾ ਗੂਠਾ ਲੁਆ ਕੇ ਫੇਰ ਈਸ਼ਰ ਦੀ ਭਰਜਾਈ ਨੇ ਭਾਂਡੇ ਚੁੱਕਣ ਦਿੱਤੇ ਸਨ। ਪੈਲੀ ਵੀ ਅੱਧਿਓਂ ਬਹੁਤੀ ਮਾਰੂ ਦਿੱਤੀ ਸੀ। ਕਲਾਪਾ ਹੋਣ ਕਰਕੇ ਚੱਜ ਨਾਲ ਵਾਹੀ ਬੀਜੀ ਵੀ ਨਹੀਂ ਸੀ ਜਾਂਦੀ। ਉੱਤੋਂ ਕਰਜ਼ਾ ਹੋਰ ਵਧੀ ਜਾਂਦਾ ਸੀ। ਮੁੰਨੋ ਵੀ ਚਿੱਤੋਂ ਉਸ ਨੂੰ ਦੁਖੀ ਕਰਕੇ ਰਾਜ਼ੀ ਨਹੀਂ ਸੀ, ਪਰ ਜਠਾਣੀ ਦੇ ਤਾਅਨੇ ਮਿਹਣਿਆਂ ਅੱਗੇ ਉਹਦੀ ਕੋਈ ਵਾਹ ਨਹੀਂ ਸੀ ਜਾਂਦੀ। ਚੰਗਾ ਫਿਰ ਐਂ ਕਰ, ਈਸ਼ਰ ਨੂੰ ਢਿੱਲਾ ਵੇਖ ਕੇ ਮੁੰਨੋ ਨੇ ਕਿਹਾ। ਕੁਝ ਹੋਰ ਸੋਚ ਕੇ ਕਿਹਾ, ਤੂੰ ਮੁੰਡੇ ਦੇ ਕੱਪੜੇ ਲੀੜੇ ਬਣਵਾ ਲਿਆ, ਹੋਰ ਸਾਰਾ ਮੈਂ ਆਪੇ ਸਾਰ ਲਊਂ। ਆਪੇ ਸਾਰ ਲਵੇਂਗੀ? ਈਸ਼ਰ ਨੇ ਹੈਰਾਨੀ ਨਾਲ ਉਹਦੇ ਮੂੰਹ ਵੱਲ ਝਾਕਦਿਆਂ ਕਿਹਾ। ਆਹੋ, ਮੈਂ ਆਪੇ ਸਾਰ ਲਊਂ, ਕੁਝ ਮਾਣ ਜਿਹੇ ਨਾਲ ਮੁੰਨੋ ਨੇ ਅੱਗੋਂ ਜਵਾਬ ਦਿੱਤਾ। ਉੱਠ ਕੇ ਆਪਣੇ ਕੰਮ ਜਾ ਲੱਗੀ। ਅਗਲੇ ਦਿਨ ਈਸ਼ਰ ਨੇ ਮੰਡੀਓਂ ਬੀ ਲੈਣ ਜਾਣਾ ਸੀ। ਜਦੋਂ ਉਹ ਤੁਰਨ ਲੱਗਿਆ ਤਾਂ ਮੁੰਨੋ ਨੇ ਉਹਨੂੰ ਅੰਦਰ ਸੱਦ ਲਿਆ। ਸੰਦੂਕ ਕੋਲ ਜਾ ਕੇ ਉਹਨੇ ਆਪਣੀ ਸੱਗੀ ਈਸ਼ਰ ਨੂੰ ਫੜਾਉਂਦਿਆਂ ਕਿਹਾ, ਲੈ ਫੜ, ਇਹਦੇ ਭਨਾ ਕੇ ਨਵੇਂ ਫੈਸ਼ਨ ਦੇ ਕਾਂਟੇ ਕਰਾ ਲਿਆਈਂ, ਜਿਹੋ ਜਿਹੇ ਹਰੋ ਨੇ ਬਹੂ ਵਾਸਤੇ ਕਰਾਏ ਸੀ। ਬਹੂ ਦਾ ਤਿਉਰ ਮੈਂ ਆਪੇ ਘਰੋਂ ਜੋੜ ਲਊਂ। ਈਸ਼ਰ ਨੂੰ ਜਿਵੇਂ ਸਕਤਾ ਮਾਰ ਗਿਆ। ਉਹ ਖਾਸਾ ਚਿਰ ਕਦੇ ਸੱਗੀ ਵੱਲ ਤੇ ਕਦੇ ਮੁੰਨੋ ਦੀਆਂ ਅੱਖਾਂ ਵੱਲ।
ਝਾਕਦਾ ਰਿਹਾ। "ਝਾਕਦਾ ਕੀ ਐਂ? ਏਸ ਗੱਲ ਦੀ ਕਾਹਦੀ ਨਮੋਸ਼ੀ ਐ?" ਮੁੰਨੋ ਨੇ ਸੱਗੀ ਈਸ਼ਰ ਦੇ ਖੀਸੇ ਵਿੱਚ ਪਾਂਦਿਆਂ ਕਿਹਾ। "ਆਪਦੀ ਇੱਜ਼ਤ ਪਿੱਛੇ ਲੋਕ ਦੇਹਾਂ ਵੇਚ ਦਿੰਦੇ ਐ, ਇਹ ਤਾਂ ਭੋਰਾ ਸਿਉਨਾ ਐ।" ਈਸ਼ਰ ਨੀਵੀਂ ਪਾਈ ਖੜੋਤਾ ਰਿਹਾ। ਉਸ ਨੂੰ ਜਾਪਿਆ ਜਿਵੇਂ ਉਹਦੇ ਉੱਤੇ ਕੋਈ ਢਿੱਗ ਆ ਡਿੱਗੀ ਹੋਵੇ। ਉਹਦਾ ਸਾਹ ਘੁੱਟ ਰਿਹਾ ਸੀ, ਪਰ ਮੁੰਨੋ ਨੇ ਉਹਨੂੰ ਬਾਹੋਂ ਫੜ ਕੇ ਬਾਹਰ ਲੈ ਆਂਦਾ। ਈਸ਼ਰ ਜੱਕੋ-ਤੱਕੀ ਵਿੱਚ ਮੰਡੀ ਦੇ ਰਾਹ ਪੈ ਗਿਆ। ਤੇ ਫਿਰ ਜਿੱਦੇ ਨਾਨਕਾ ਮੇਲ ਈਸ਼ਰ ਦੀ ਭੈਣ ਦੇ ਸਹੁਰੀਂ ਆਇਆ, ਉਦੋਂ ਮੁੰਨੋ ਧਰਤੀ ਤੋਂ ਹੱਥ-ਹੱਥ ਉੱਚੀ ਤੁਰ ਰਹੀ ਸੀ। ਉਹਦੇ ਨਵੇਂ ਫੈਸ਼ਨ ਦੇ ਕਾਂਟਿਆਂ ਤੇ ਸੁੱਚੇ ਤਿਉਰਾਂ ਦੀ ਚਰਚਾ ਅੰਗ-ਸਾਕ ਕਰ ਰਹੇ ਸਨ। ਉਹਦੀ ਜਠਾਣੀ ਤੋਂ, ਜਿਹੜੀ ਕਿੱਦੇ ਦੀ ਠੂੰਹੇ ਵਾਂਗ ਟੱਪਦੀ ਫਿਰਦੀ ਸੀ, ਮੱਖੀ ਨਹੀਂ ਸੀ ਉੱਡਦੀ। ਮੁੰਨੋ ਮੁੜ-ਮੁੜ ਆਪਣੀ ਜਠਾਣੀ ਵੱਲ ਝਾਕਦੀ, ਪਰ ਉਹ ਅੱਗੋਂ ਅੱਖ ਉੱਚੀ ਨਹੀਂ ਸੀ ਕਰ ਸਕਦੀ। ਜੰਝ ਤੋਰ ਕੇ ਮੇਲਣਾਂ ਜਦੋਂ ਗਿੱਧਾ ਪਾਉਣ ਲੱਗੀਆਂ ਤਾਂ ਮੁੰਨੋ ਨੱਚਣ ਲਈ ਆਪੇ ਵਿਚਾਲੇ ਆ ਖੜੋਤੀ। ਉਂਜ ਵੀ ਨਾਨਕੇ ਮੇਲ ਵਿੱਚੋਂ ਉਹ ਉਮਰੋਂ ਸਭ ਤੋਂ ਛੋਟੀ ਸੀ। ਮੇਲਣਾਂ ਨੇ ਗਿੱਧਾ ਸ਼ੁਰੂ ਕੀਤਾ। ਸਿਰਕੇ ਦੀਆਂ ਕੰਨੀਆਂ ਫੜ ਕੇ ਜਦੋਂ ਉਹਨੇ ਗੇੜਾ ਦਿੱਤਾ, ਲੱਕ ਸੱਪਣੀ ਵਾਂਗ ਸੱਤ ਵਲ ਖਾ ਗਿਆ। ਉਹਦੀਆਂ ਅੱਡੀਆਂ ਨਾਲ ਵਿਹੜੇ ਵਿੱਚ ਪੰਜੇਬਾਂ ਦੇ ਘੁੰਗਰੂਆਂ ਵਾਂਗ ਜੰਜੀਰੀ ਉਲੀਕੀ ਗਈ ਸੀ। ਗਲੀ ਵਿੱਚ ਪਿੰਡ ਦੇ ਗੱਭਰੂਆਂ ਦਾ ਖਾਸਾ ਇਕੱਠ ਹੋ ਗਿਆ ਸੀ। ਕਈ ਗਿੱਧੇ ਦੀ ਲੋਰ ਵਿੱਚ ਆਏ ਮੇਲਣਾਂ ਦੇ ਹੋਰ ਨੇੜੇ ਹੁੰਦੇ ਜਾਂਦੇ ਸਨ। ਇੱਕ ਗੱਭਰੂ ਨੇ ਕਿਹਾ, "ਪਰ ਜੇ ਕਿਤੇ ਉੱਚਾ ਕਰਕੇ ਸੱਗੀ ਪਾਈ ਹੁੰਦੀ ਤਾਂ ਮਾਤੜ ਛੜਿਆਂ ਦੇ ਆਹੂ ਕਿਹੜਾ ਨਾ ਲਾਹ ਦਿੰਦੀ।" "ਗੱਲ ਤਾਂ ਤੇਰੀ ਪੱਕੀ ਐ," ਦੂਜੇ ਨੇ ਹੁੰਗਾਰਾ ਭਰਿਆ, "ਕੱਲੇ ਫੁੱਲ ਤਾਂ ਊਈਂ ਵੱਛਰੂ ਦੇ ਸਿੰਗਾਂ ਆਂਗੂੰ ਲੱਗਦੇ ਐ।" ਕੋਈ ਮੇਲਣ ਬੋਲੀ ਪਾਣ ਲੱਗੀ ਸੀ, ਪਰ ਹੁਣ ਮੁੰਨੋ ਦੀ ਅੱਡੀ ਦਾ ਤਾਲ ਥਿੜਕਣ ਲੱਗ ਪਿਆ ਸੀ। ਸਾਰੇ ਅੰਗ ਜਿਵੇਂ ਸਿੱਲ ਪੱਥਰ ਹੁੰਦੇ ਜਾਂਦੇ ਸਨ। ਮੂੰਹ ਉੱਤੇ ਪਿਲੱਤਣ ਆ ਗਈ ਸੀ। ਉਹਦੇ ਪੈਰਾਂ ਨਾਲ ਗਿੱਧੇ ਦੀ ਤਾਲ ਵੀ ਉਖੜਨ ਲੱਗ ਪਈ। ਗਿੱਧਾ ਬੰਦ ਹੋ ਗਿਆ। ਮੁੰਨੋ ਸੱਜੇ ਪੈਰ ਦਾ ਗਿੱਟਾ ਫੜ ਕੇ ਬਹਿ ਗਈ। "ਕੁੜੇ, ਕੀ ਹੋਇਆ?" ਸਾਰੀਆਂ ਨੇ ਹੈਰਾਨੀ ਨਾਲ ਇੱਕੋ ਵਾਰ ਪੁੱਛਿਆ। "ਗਿੱਟੇ ਨੂੰ ਮੋਚ ਆ ਗਈ," ਮੁੰਨੋ ਨੇ ਮਲਵੀਂ ਜੀਭ ਨਾਲ ਜਵਾਬ ਦਿੱਤਾ। ਪਰ ਸਿਆਣੀਆਂ ਤਾੜ ਗਈਆਂ, ਮੋਚ ਉਹਦੇ ਕਿਤੇ ਹੋਰ ਆਈ ਸੀ। "ਮੇਲਣ ਨੂੰ ਤਾਂ ਜੱਟਾ ਨਜ਼ਰ ਲੱਗ ਗਈ," ਉਹਨਾਂ ਦੋਹਾਂ ਗੱਭਰੂਆਂ ਵਿੱਚੋਂ ਇੱਕ ਨੇ ਕਿਹਾ ਤੇ ਚੁੱਪ ਕਰਕੇ ਤੁਰ ਗਏ। ਹਾਂਜੀ, ਇਹ ਸੀ ਆਪਣੀ ਪੰਜਾਬੀ ਸਾਹਿਤ ਵਿੱਚੋਂ ਪੰਜਾਬੀ ਕਹਾਣੀ ਸੱਗੀ ਫੁੱਲ। ਇਹ ਕਹਾਣੀ ਪ੍ਰੋਫੈਸਰ ਗੁਰਦਿਆਲ ਸਿੰਘ ਦੀ ਲਿਖੀ ਹੋਈ ਹੈ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.